ਆ ਦਵਾਈ ਦੇਉ ਤਪ ਕਰਕੇ, ਫੇਰ ਖੁਰਕ ਰਹਿ ਜੇ ਕਿਸੇ ਦੇ ਨਹੀਂ ਹੁੰਦੀ, ਗਵਾਂਢੀਆਂ ਦੇ ਵੀ ਹਟ ਜਾਂਦੀ ਹੈ। ਦੂਜੇ ਦਿਨੋਂ ਤੀਜੇ ਦਿਨੋਂ ਐ ਪਤੀਲੇ ਘੇਗਰੇ ਨਿਕਲ ਜਾਂਦੇ ਨੇ ਆਹ ਪਏ ਤੇ ਪੰਦਰਾਂ ਹਾਂ ਫੜਾਇਆਂ ਦੇ ਐ ਫੁੱਟ ਜਾਂਦੇ ਨੇ ਤੀਜੇ ਦਿਨੋਂ।
ਇਹ ਫੁੱਟ ਜਾਂਦੇ ਆ। ਬੰਤੇ ਆ ਕੀ ਕਰੀ ਜਾਂਦਾ ਬਾਈ?
ਇਹ ਜੀ ਦਾਰੂ ਕੱਢਦੇ ਆ।
ਇਹ ਦਾਰੂ ਮੇਰੇ ਹਿਸਾਬ ਨਾਲ ਵੀ ਖੁਰਕ ਤੇ ਕਬਜ਼ ਦੀ ਦਾਰੂ ਕੱਢਦਾ ਹਨਾ?
ਹਾਂ, ਖੁਰਕ ਦੀ ਤੇ ਕਬਜੀ ਵਾਲੀਆਂ ਦਵਾਈ ਜਿਹੜੀ ਗੋਲੀਆਂ ਵੱਟਦੇ ਆ, ਤੇ ਇਹਦੇ ਵਿੱਚੋਂ ਮੈਂ ਉਹ ਕਹਿੰਦੀ ਤਿਆਰ ਕਰਨੀ ਆ।
ਹੂੰ। ਅੱਛਾ ਠੀਕ ਹੈ।
ਇਹ ਬਾਰਾਂ ਘੰਟੇ ਅੱਗ ਮਚਾਉਣੀ ਪੈਂਦੀ ਆ ਵਿੱਚ।
ਬਾਰਾਂ ਘੰਟੇ
ਹਾਂ, ਇਹਦੇ ਵਿੱਚ ਜਿਹੜੀਆਂ ਪਾਇਆ ਸਮਾਨ ਭਰਿਆ ਪਤੀਲਾ ਛਿਲਕਿਆਂ ਦਾ, ਇਹ ਨਿੰਮ ਦਾ ਛਿਲਕਾ
ਹੂੰ। ਠੀਕ ਹੈ। ਹੂੰ ਹੂੰ
ਤੇ ਖਰੋਟਾਂ ਦਾ, ਇਹ ਸਾਰਾ ਕੋਈ ਪੰਦਰਾਂ ਚੀਜ਼ਾਂ ਪਾਈਆਂ ਇਹ 'ਚ। ਇਹ ਇੰਨਾ ਕਰਿਆ ਪਤੀਲਾ।
ਠੀਕ ਹੈ।
ਇਹ ਬਾਰਾਂ ਘੰਟੇ ਅੱਗ ਮਚਾਉਣੀ ਪੈਂਦੀ ਹੈ, ਫਿਰ ਇਹ ਬਣਦੀ ਹੈ ਪੰਦਰਾਂ ਕੁ ਬੰਦਿਆਂ ਦੀ ਤਿਆਰ ਆਥਣ ਨੂੰ, ਤੜਕੇ ਦੀ ਲੱਗੀ ਭੱਠੀ ਤੇ ਛੇ ਵਜੇ ਨੂੰ ਪੰਦਰਾਂ ਕੁ ਬੰਦਿਆਂ ਦੀ ਨਿਕਲੂ।
ਵੀ ਅਰਕ ਕੱਢਣਾ ਪੈਂਦਾ ਸਾਰੀਆਂ ਚੀਜ਼ਾਂ ਦਾ।
ਅਰਕ ਕੱਢਣਾ ਪੈਂਦਾ ਐ ਖੜਪਾੜਾਂ ਦੀ ਅੱਗ ਲਾ ਕੇ, ਫਿਰ ਪਾਣੀ ਬਦਲਨੇ ਆ ਪੰਜ ਪੰਜ ਮਿੰਟਾਂ ਤੋਂ
ਠੀਕ ਹੈ। ਹੂੰ। ਵੀ ਆਪਾਂ ਮਿੱਠੀ ਮਿੱਠੀ ਉਹ ਤੇ ਅੱਗ ਤੇ ਇਹ ਕਰਨਾ ਪੈਂਦਾ ਕੰਮ।
ਅੱਗ ਤੇ ਐਂ ਬਣਾਉਣਾ ਮੈਂ ਖੁਰਕ ਦੀ ਦਵਾਈ। ਇਹਦੇ ਵਿੱਚ ਕੋਈ ਕੋਈ ਹੋਰ ਸਮਾਨ ਨਹੀਂ। ਕੋਈ ਕਈ ਵਾਰੀ ਅਗਲਾ ਕਹਿ ਦਿੰਦਾ ਵੀ ਇੱਥੇ ਮੈਥੋਂ ਨਾ ਕਿ ਬਾਈ ਗਰੰਟੀ ਹੈ ਫਲਾਨਾ, ਮੇਰੀ ਪੰਦਰਾਂ ਪੰਦਰਾਂ ਸਾਲਾਂ ਦੀ ਖੁਰਕ ਹਟਾਈ ਹੈ ਐ ਅੱਗ ਮੂਹਰੇ ਤਪ ਕਰਕੇ, ਫਿਰ ਇਹ ਮੈਂ ਦਵਾਈ ਬਣਾਉਣਾ।
ਹੂੰ। ਠੀਕ ਹੈ। ਹੂੰ
ਵਿੱਚ ਬੰਦੇ ਆਖਣ ਬਾਈ ਪੈਸੇ ਦੱਸ, ਬਾਈ ਉਹ ਆਰਾਮ ਕਰ ਦੇਂਗਾ ਵੀ ਤੂੰ ਮੇਰੀਆਂ ਅੱਖਾਂ ਤੋਂ ਪਰੇ ਬੈਠਾ, ਕਿਰਾਂ ਆ ਕੇ ਮੇਰੇ ਕੋਲੇ ਮਿਲ, ਫੇਰ ਬੈਠ, ਮੈਂ ਤੈਨੂੰ ਦਵਾਈ ਦੇਊਂ ਅੱਠ ਦਸ ਦਿਨਾਂ ਦੀ, ਐਵੇਂ ਪਾ ਕੇ ਥੋੜੀ ਥੋੜੀ ਸੀਸੀਆਂ 'ਚ ਕੇਰਾਂ ਪਿੰਡੇ ਤੇ ਹੱਥ ਘਸਾ ਲਈ, ਤੈਨੂੰ ਅਗਲੇ ਦਿਨ ਹੀ ਪਤਾ ਲੱਗ ਜੂ।
ਹੂੰ ਹੂੰ।
ਇਹ ਮੈਨੂੰ ਹੋ ਗਿਆ ਪੂਰੇ ਤੀਹ ਸਾਲ ਆਈਂ ਭੱਠੀ ਲਾ ਕੇ ਦਵਾਈ ਕੱਢ ਦੇ।
ਠੀਕ ਹੈ, ਇਹ ਕੰਮ ਕਰਦੇ ਨੇ। ਹੂੰ।
ਫੇਰ ਤੂੰ ਉਰੇ ਆ ਦੇਖ, ਦੂਜੇ ਦਿਨੋਂ ਤੀਜੇ ਦਿਨੋਂ ਐ ਪਤੀਲੇ ਘੇਗਰੇ ਨਿਕਲ ਜਾਂਦੇ ਨੇ ਆਹ ਪਏ ਨਾ, ਤੇ ਪੰਦਰਾਂ ਹਾਂ ਫੜਾਇਆਂ ਦੇ ਐ ਫੁੱਟ ਜਾਂਦੇ ਨੇ ਤੀਜੇ ਦਿਨੋਂ।
ਇਹ ਫੁੱਟ ਜਾਂਦੇ ਆ। ਠੀਕ ਹੈ।
ਇਹ ਦੋਨੇ ਪਤੀਲੇ ਅਠਾਰਾਂ ਸੌ ਰੁਪਏ ਦੇ ਆਏ ਸੀ, ਅਠਾਰਾਂ ਸੌ ਦੇ ਤਾਂ ਤੀਜੇ ਚੌਥੇ ਦਿਨ ਐ ਫੁੱਟ ਜਾਂਦੇ ਨੇ ਪਤੀਲੇ ਅੱਗ ਤੇ ਮੱਥਾ ਮਾਰਦੇ ਆ।
ਹੂੰ। ਪਤੀਲੇ, ਕਿਉਂ ਅੱਗ ਤੇ ਪਿਆ ਰਹਿੰਦਾ ਨਾ। ਹੂੰ
ਫਿਰ ਮੇਰਾ ਬਾਪ ਹੋ ਗਿਆ ਨੱਬੇ ਤੇ ਸੱਤ ਸਤਾਨਵੇਂ ਸਾਲਾਂ ਦਾ, ਪਾਠ ਕਰਦਾ ਉਹ ਤੜਕੇ ਉੱਠ ਕੇ ਤਿੰਨ ਵਜੇ ਬਹਿ ਜਾਂਦਾ ਪਾਠ ਤੇ।
ਹੂੰ ਹੂੰ
ਫਿਰ ਹੁਣ ਉਹ ਆ ਉਰੇ ਮੈਂ ਤੈਨੂੰ ਦਿਖਾਵਾਂ, ਆ ਦੇਖ ਬੈਠਾ ਪਾਠ ਤੇ, ਨੱਬੇ ਤੇ ਸੱਤ ਸਤਾਨਵੇਂ ਸਾਲਾਂ ਦਾ ਇਹ ਬਜ਼ੁਰਗ।
ਹੂੰ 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 ਹੂੰ।
ਛੀ ਭਰਾ ਸੀ,
ਅੱਛਾ।
ਛੀ ਕੰਮ ਵਾਲੇ ਬੰਦੇ ਆ, ਦੇਸੀ ਜ਼ਿਮੀਂਦਾਰ ਹੂੰ।
ਠੀਕ ਹੈ। ਹੂੰ
ਕੋਈ ਮੈਂ ਤੈਨੂੰ ਕਹਿੰਦਾ ਵੀ ਕੱਲਾ ਦੇਸੀ ਦਵਾਈ ਦਿੰਦੇ ਆ, ਇਹਦੇ ਵਿੱਚ ਕੋਈ ਠੱਗਾ ਠੋਰੀ ਵਾਲੀ ਗੱਲ ਨਹੀਂ।
ਹੂੰ।
ਕੋਈ ਜੇ ਕੋਈ ਆਖੇ ਵੀ ਮੈਨੂੰ ਆਇਆ ਹੋ ਗਿਆ ਜਾਂ ਮੇਰੇ ਨਾਲ ਕੋਈ ਨਹੀਂ। ਇਹ ਇਹ ਜਿਹੜੇ ਵਿੱਚ ਬੰਦੇ ਜਿਹੜੇ ਦੋ ਦੋ ਚਾਰ ਚਾਰ ਪੰਜ ਪੰਜ ਲੈ ਕੇ ਮਹਿਲ ਬਣਾਈ ਬੈਠੇ ਨੇ।
ਠੀਕ ਹੈ। ਹੂੰ
ਤੀਹ ਸਾਲਾਂ ਦਾ ਤਾਂ ਮੈਂ ਘਰ ਬਣਾਉਂਦਾ, ਕੋਠੀ।
ਹੂੰ।
ਆਹ ਦੇਖ ਮੇਰਾ ਘਰ, ਸਾਮਾ ਘਰ ਹੈ ਦੇਸੀ ਉਹੀ।
ਹਾਂ, ਉਹੀ ਪੁਰਾਣਾ ਘਰ ਆ ਬਈ।
ਮੇਰਾ ਬੰਦਾ ਕੋਈ ਫਰੋਲਾ ਫਰਾਲੀ ਕਰ ਲੇ, ਮੇਰੀ ਕਾਪੀ ਹੈਗੀ ਹੈ, ਚਾਰ ਸੌ ਰੁਪਏ ਨਿਕਲੂ ਕਾਪੀ ਚੋਂ।
ਹੂੰ ਹੂੰ ਹੂੰ।
ਜੇ ਮੈਂ ਕੋਈ ਐਡੀ ਠੱਗਾ ਠੋਰੀ ਵਾਲੀ ਗੱਲ ਹੁੰਦੀ, ਤੀਹ ਸਾਲ ਹੋ ਗਏ ਮੈਂ ਮਹਿਲ ਬਣਾ ਲੈਂਦਾ।
ਸਹੀ ਗੱਲ ਆ,
ਮੈਂ ਤਾਂ ਲੋਕਾਂ ਦੀ ਇਕੱਲੀ ਲੋਕ ਸੇਵਾ ਕਰਦਾ, ਹੋਰ ਮੈਨੂੰ ਕੋਈ ਕੰਮ ਨਹੀਂ।
ਸਹੀ ਗੱਲ ਆ।
ਇਕੱਲੀ ਮੈਂ ਦਵਾਈ ਤੇ ਬਹਿ ਜਾਣਾ, ਐਂ ਬਣਾਉਣਾ, ਫੇਰ ਅਗਲੇ ਦਿਨ ਅਸੀਂ ਬਹਿ ਜਾਂਦੇ, ਦਸ ਕੁ ਬੰਦਿਆਂ ਦੀ ਤਿਆਰ ਹੁੰਦੀ ਆ, ਦਸ ਪੰਦਰਾਂ ਬੰਦਿਆਂ ਨੂੰ ਤੋਰ ਦੇਈਦਾ।
ਠੀਕ ਹੈ, ਤੇ ਲਾਉਣੀ ਕਿਵੇਂ ਆ ਬਈ?
ਲਾਉਣੀ ਇਹ ਬਈ ਸੀਸੀਆਂ 'ਚ ਪਾ ਕੇ ਦੇਣਾ, ਆਥਣੇ ਨਾ ਮਾੜਾ ਮਾੜਾ ਹੱਥ ਘਸਾਉਣਾ।
ਠੀਕ ਹੈ।
ਦੂਜਾ ਨੰਬਰ ਇਹ ਵੀ ਮੋਬਾਈਲ ਦਾ ਨੰਬਰ ਮੈਂ ਉਦੋਂ ਇੱਕ ਪਾ ਬੈਠਾ, ਦੋ ਮੋਬਾਈਲਾਂ ਨਾ।
ਹਾਂ, ਹੁਣ ਦੂਜਾ ਵੀ ਚਲਾ ਦਾਂਗੇ।
ਹਾਂ, ਜਿਵੇਂ ਹੁਣ ਪੰਜ ਸੱਤ ਲੱਖ ਬੰਦੇ ਨਾਲ ਗੱਲ ਕਰਨੀ ਹੈ, ਦੋ ਮੋਬਾਈਲਾਂ ਤੇ ਵੀ ਟਿਕਾ ਨਾਲ ਹੋਊ।
ਹੂੰ
ਹਰਖ ਨਾ ਮੰਨਿਆ ਕਰੋ, ਟਿਕਾ ਨਾਲ ਕੋਈ ਅੱਜ ਨਾ ਤੁਸੀਂ ਲੱਗਿਆ, ਕੱਲ੍ਹ ਨੂੰ ਲਾ ਲਿਓ, ਪਰਸੋਂ ਲਾ ਲਿਓ, ਟਿਕਾ ਨਾਲ ਆਪਾਂ ਕਿਹੜਾ ਇੱਕ ਅੱਧੇ ਬੰਦੇ ਨਾਲ ਗੱਲ ਕਰਨੀ ਹੈ।
ਹੂੰ।
ਕਈ ਬੰਦੇ ਲੰਮੀ ਪੀਂਘ ਪਾ ਲੈਂਦੇ ਨੇ, ਬਾਈ ਉੱਥੋਂ ਅਸੀਂ ਦਵਾਈ ਲੈਤੀ, ਫਿਰ ਉਹ ਉੱਥੋਂ ਲੈਤੀ। ਕੰਮ ਦੀ ਗੱਲ ਉਨੀ ਕਰਿਆ ਕਰੋ ਵੀ ਮੈਂ ਬਾਈ ਬੰਤ ਸਿਆਂ ਕਿੱਥੇ ਜੇ ਆਵਾਂ, ਤੇਰੀ ਦੁਕਾਨ ਕਿੱਥੇ ਜੇ, ਅਸੀਂ ਦਵਾਈ ਲੈਣੀ ਹੈ, ਬਸ ਇੰਨੀ ਕਰਿਆ ਕਰੋ।
ਠੀਕ।
ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਲੰਮੀ ਪੀਂਘ ਨਾ ਲਿਜਾਇਆ ਕਰੋ।
ਹੂੰ
ਫੇਰ ਮੰਗਦੇ ਨੇ ਕਿ ਗਾਰੰਟੀ ਦੇਵੇਂਗਾ, ਵਿੱਚ ਬੰਦੇ ਨਾ ਕਈ ਬਹੁਤ ਜਿੱਦ ਕਰਦੇ ਨੇ, ਬਾਈ ਲਿਖ ਕੇ ਦੇਵੇਂਗਾ।
ਹੂੰ।
ਜਦੋਂ ਤੁਹਾਡਾ ਦਸ ਵੀਹ ਹਜ਼ਾਰ ਰੁਪਈਆ ਲੱਗ ਗਿਆ, ਤੁਸੀਂ ਪੰਜ ਸੱਤ ਸੌ ਪਿੱਛੇ ਜੇ ਲੈ ਵੀ ਗਏ ਦਵਾਈ, ਉਹਦੀ ਭਾਲਦੇ ਹੋ ਗਾਰੰਟੀ। ਤੁਸੀਂ ਆ ਕੇ ਕਿਹੜਾ ਅੱਠ ਦਿਨਾਂ ਦੀ ਦਸ ਦਿਨਾਂ ਦੀ ਲਿਜਾ ਕੇ ਦੇਖੋ, ਜੇ ਤੁਹਾਨੂੰ ਆਰਾਮ ਆਇਆ ਮੇਰੇ ਕੋਲ ਦੁਬਾਰੇ ਆਇਓ। ਕੋਈ ਇਹਦੇ ਵਿੱਚ ਹਰਖ ਵਾਲੀ ਤੇ ਹੰਕਾਰ ਵਾਲੀ ਗੱਲ ਨਹੀਂ, ਮੈਂ ਨਿਮਕੇ ਕਹਿਣਾ।
ਨਹੀਂ ਦੀ ਨਾ ਆਇਓ। ਹਾਂ, ਨਹੀਂ ਦੀ ਨਾ ਆਇਓ।
ਨਹੀਂ ਚੰਗਾ ਲੱਗਦਾ ਨਾ, ਪਰ ਕੇਰਾ ਮੈਨੂੰ ਮਿਲੋ ਆ ਕੇ, ਫਿਰ ਮੈਂ ਤੁਹਾਨੂੰ ਆਹ ਦਵਾਈ ਦੇਊਂ ਤਪ ਕਰਕੇ, ਫਿਰ ਖੁਰਕ ਰਹਿ ਜੇ ਕਿਸੇ ਦੇ ਨਹੀਂ ਹੁੰਦੀ, ਗਵਾਂਢੀਆਂ ਦੇ ਵੀ ਹਟ ਜਾਂਦੀ ਹੈ।
ਠੀਕ ਹੈ।
ਇੱਕ ਫੰਗਸ ਕਹਿ ਦਿੰਦੇ ਨੇ ਇਹਨੂੰ, ਸਰੈਸਰ ਕਹਿ ਦਿੰਦੇ ਆ, ਬਾਹਲੀ ਨਾਮਰਾਦ ਚੀਜ਼ ਹੈ।
ਹੂੰ ਹੂੰ
ਉਸ ਬਿਮਾਰੀ ਤੇ ਬੰਦਿਆਂ ਨੇ ਕਈ ਨਹੀਂ ਤਾਂ ਪੰਜ ਪੰਜ ਲੱਖ ਰੁਪਈਆ ਜਾਂ ਦਸ ਲੱਖ ਜਾਂ ਦੋ ਲੱਖ ਜਾਂ ਤਿੰਨ ਲੱਖ ਜਾਂ ਪੰਜਾਹ ਹਜ਼ਾਰ ਐਂ ਪੈਸੇ ਲਾਏ ਨੇ। ਜੇ ਉਹ ਬੰਦਾ ਇਹ ਦਵਾਈ ਜਾ ਕੇ ਲਾ ਲੇ ਤੇ ਸੌਆਂ 'ਚ ਲੋਟ ਹੋ ਜੇ, ਉਹ ਬਣਦੀ ਹੈ ਗੱਲ ਦੀ ਠਾਠ ਆਉਂਦੀ ਹੈ। ਪਰ ਮੈਨੂੰ ਤੀਹ ਸਾਲ ਹੋ ਗਏ, ਅੱਜ ਤੱਕ ਕਿਸੇ ਨੇ ਉਲਾਂਭਾ ਨਹੀਂ ਦਿੱਤਾ।
ਹੂੰ
ਭਰਾ ਨੇ ਦਵਾਈ ਲੈ ਗਿਆ ਅੱਠ ਦਸ ਦਿਨਾਂ ਦੀ, ਜਦੋਂ ਉਹਨੂੰ ਐਂ ਪਤਾ ਲੱਗ ਗਿਆ ਵੀ ਮੈਨੂੰ ਟਿਕਾ ਹੋ ਗਿਆ, ਫਿਰ ਅੱਠ ਦਸ ਦਿਨਾਂ ਦੀ ਫੇਰ ਲੈ ਜੀ।
ਹੂੰ।
ਜੇ ਬਿਮਾਰੀ ਲੰਮੀ ਹੈ, ਜਿਵੇਂ ਕੋਈ ਦਸ ਸਾਲਾਂ ਦੀ ਹੈ, ਉਹਨੂੰ ਦੋ ਚਾਰ ਗੇੜੇ ਆਉਣਾ ਪਊ, ਪਹਿਲੇ ਹਫ਼ਤੇ ਪਤਾ ਲੱਗ ਜੂ, ਪਤਾ ਲੱਗ ਜੂ।
ਠੀਕ ਹੈ। ਪਹਿਲੇ ਹਫਤੇ ਬਾਈ ਪਤਾ ਲੱਗ ਜੂ। ਤੇ ਕਬਜ਼ ਹੋਵੇ, ਖੁਰਕ ਹੋਵੇ, ਜਿੰਨੀ ਵੀ ਪੁਰਾਣੀ ਹੋਵੇ, ਇਹਦਾ ਇਲਾਜ ਇਹੀ ਆ ਬਾਈ, ਇੱਕ ਚੀਜ਼ ਆ, ਪੱਕਾ ਇਲਾਜ ਆ।
ਹਾਂ, ਇੱਥੇ ਪੱਕ ਪੱਕਾ ਇਲਾਜ ਆਹ ਦੇਖੋ ਤੁਸੀਂ ਹੁਣ।
ਤੇ ਨੰਬਰ ਦੋ ਚੱਲੀ ਜਾਂਦੇ ਨੇ ਸਕਰੀਨ ਤੇ।
ਹਾਂ
ਲੋਕੇਸ਼ਨ ਹੈਗੀ ਭੁੱਚੋ, ਜ਼ਿਲ੍ਹਾ ਬਠਿੰਡਾ, ਤੇ ਨਾਂ ਬਾਈ ਦਾ ਬੰਤ ਸਿੰਘ ਆ, ਤੇ ਸੰਪਰਕ ਜ਼ਰੂਰ ਕਰਿਓ।
ਹਾਂ ਹੂੰ
ਫੁਹਾਰਾ ਚੌਂਕ ਤੋਂ ਆ, ਕੀ ਲੋਕੇਸ਼ਨ ਹੈ ਜੀ?
ਬਚਿੱਤਰ ਕਬਾੜ ਗਿਆ ਸਾਡੇ ਪੁਰਾਣਾ ਬੰਦਾ ਮਸ਼ਹੂਰ ਆ ਉਹ, ਉਹਦੇ ਦੁਕਾਨ ਦੇ ਕੋਲ ਦੀ ਆ ਕੇ ਬੀਹੀ ਆਉਂਦੀ ਆ, ਉਹਦੀ ਬੈਕ ਸਾਈਡ ਹੀ ਆਪਣੀ ਦੁਕਾਨ ਹੈ।
ਹਾਂ, ਬਸ ਠੀਕ ਆ ਬਈ, ਫੁਹਾਰਾ ਚੌਂਕ ਤੇ ਆ ਕੇ ਬਚਿੱਤਰ ਬਚਿੱਤਰ ਕਬਾੜੀਆ ਪੁੱਛ ਲਿਓ।
ਉਹ ਬਚਿੱਤਰ ਕਬਾੜ ਗਿਆ, ਪੁਰਾਣੀ ਦੁਕਾਨ ਪੁੱਛ ਲਓ ਉਹਦੀ, ਪੁਰਾਣੀ ਦੁਕਾਨ ਨਾਲ ਪੁਰਾਣੀ ਦੁਕਾਨ ਦਾ ਨਾਂ ਲਊ, ਉਹਦੇ ਨਾਲ ਲੱਗਮੀ ਬੀਹੀ ਮੁੜ ਜੋ, ਨਾਲ ਲੱਗਮੀ ਆਪਣੀ ਦੁਕਾਨ ਹੈ।
ਹੂੰ। ਠੀਕ ਹੈ ਜੀ,
ਫਿਰ ਤਾਂ ਤੁਸੀਂ ਮੇਰੇ ਕੋਲ ਹੀ ਆ ਖੜੋਗੇ।
ਠੀਕ ਆ ਜੀ,
ਪਰ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਬੰਦਾ ਜਿੱਦ ਨਾ ਕਰਿਆ ਕਰੋ, ਪੰਜ ਮਿੰਟਾਂ 'ਚ ਐਂ ਪੁੱਛਿਆ ਕਰੋ ਬਈ ਅਸੀਂ ਅੱਗੇ ਕਿੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।